ਜੀ, ਜਿਹੜਾ ਤੁਸੀਂ ਹੁਣ ਕੌਮੀ ਪ੍ਰਧਾਨ ਜਾਣੀ ਕਿ ਸੁਖਜਿੰਦਰ ਖੋਸਾ ਨੂੰ ਮਿਲਿਆ, ਕਿਸ ਵਿਸ਼ੇ ਤੇ ਮਿਲਿਆ, ਕੀ ਗੱਲ ਸੀ?
ਹਾਂਜੀ, ਪਹਿਲਾਂ ਤਾਂ ਸਮੁੱਚੇ ਪੰਜਾਬ ਵਾਸੀਆਂ ਨੂੰ, ਦੇਸ਼ ਦੇ ਕੋਨੇ 'ਚ ਵਸਦੇ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਾਸ ਹਿੰਦਰੀ ਬਰਾੜ ਪੱਤੋ, ਪ੍ਰੈਸ ਸਕੱਤਰ ਭਾਰਤੀ ਕਿਸਾਨ ਯੂਨੀਅਨ ਖੋਸਾ, ਜ਼ਿਲ੍ਹਾ ਮੋਗਾ। ਮੈਂ ਸਾਡੀ ਜਥੇਬੰਦੀ ਦੇ ਕੌਮੀ ਪ੍ਰਧਾਨ ਸਰਦਾਰ ਸੁਖਜਿੰਦਰ ਸਿੰਘ ਜੀ ਖੋਸਾ ਸਾਹਿਬ ਨੂੰ ਇਸ ਕਰਕੇ ਮਿਲਿਆ ਸੀ, ਜੋ ਸਾਡੇ ਕਿਸਾਨ ਵੀਰਾਂ ਤੇ ਸਰਕਾਰ ਪਰਚੇ ਦਰਜ ਕਰਾ ਰਹੀ ਹੈ, ਹਾਈ ਕੋਰਟ ਤੋਂ, ਸੁਪਰੀਮ ਕੋਰਟ ਤੋਂ ਉਹਨਾਂ ਨੂੰ ਸੰਮਣ ਘੱਲ ਰਹੀ ਹੈ ਅਤੇ ਪਰਚੇ ਦਰਜ ਹੋ ਰਹੇ ਨੇ। ਅਸੀਂ ਜੋ ਸਾਡੇ ਕੌਮੀ ਪ੍ਰਧਾਨ ਜੀ ਨੂੰ ਮਿਲੇ ਸੀ ਕਿ ਉਹ ਪਰਚਿਆਂ ਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ, ਨਹੀਂ ਤਾਂ ਭਾਰਤੀ ਕਿਸਾਨ ਯੂਨੀਅਨ ਖੋਸਾ ਇਹਨਾਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਐਕਸ਼ਨ ਲਿਆ ਜਾਊਗਾ ਜੇਕਰ ਉਹ ਪਰਚੇ ਰੱਦ ਨਹੀਂ ਹੁੰਦੇ। ਜੇਕਰ ਸਰਕਾਰਾਂ ਨੂੰ ਪਤਾ ਹੀ ਹੁੰਦਾ ਹੈ ਕਿ ਕਿਸਾਨ ਪਰਾਲੀ ਨੂੰ ਅੱਗ ਨਾ ਲਾਉਣ, ਪਹਿਲਾਂ ਇਹਨਾਂ ਦੇ ਉੱਤੇ ਪ੍ਰਬੰਧ ਕਰ ਦੇਣੇ ਚਾਹੀਦੇ ਹਨ, ਤਾਂ ਜੋ ਕਿ ਕਿਸਾਨ ਵੀਰਾਂ ਨੂੰ ਇਹਨਾਂ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ ਜੀ। ਅਤੇ ਸਾਡੀ ਬੇਨਤੀ ਇੱਕ ਹੋਰ ਵੀ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਅੱਗੇ ਕਿ ਜੋ ਸਾਡੇ ਹੜ੍ਹ ਪੀੜਤ ਪਰਿਵਾਰ ਨੇ, ਘਰੋਂ ਬੇਘਰ ਹੋਏ ਨੇ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇੱਕ ਕਿੱਲੇ ਦਾ 70,000 ਰੁਪਈਆ ਪ੍ਰਤੀ ਮੁਆਵਜ਼ਾ ਦਿੱਤਾ ਜਾਵੇ, ਮਾਇਆ ਦਿੱਤੀ ਜਾਵੇ, ਪੈਸੇ ਦਿੱਤੇ ਜਾਣ। ਜਲਦੀ ਤੋਂ ਜਲਦੀ ਜੋ ਘਰੋਂ ਬੇਘਰ ਹੋਏ ਨੇ ਪਰਿਵਾਰ, ਉਹਨਾਂ ਨੂੰ ਘਰਾਂ ਦੇ ਵਿੱਚ ਫੇਰ ਲਿਆ ਕੇ ਉਹਨਾਂ ਪਿੰਡਾਂ ਨੂੰ, ਉਹਨਾਂ ਸ਼ਹਿਰਾਂ ਨੂੰ, ਉਹਨਾਂ ਜ਼ਿਲ੍ਹਿਆਂ ਨੂੰ ਹਰਿਆ ਭਰਿਆ ਕੀਤਾ ਜਾਵੇ, ਕਿਉਂਕਿ ਦੇਖਿਆ ਜਾਵੇ ਕਿਸਾਨ ਮਜ਼ਦੂਰ ਇਸ ਟਾਈਮ ਬੜੇ ਵੱਡੇ ਹਾਲਾਤਾਂ ਦੇ ਨਾਲ ਗੁਜ਼ਰ ਰਹੇ ਨੇ, ਤੁਹਾਨੂੰ ਪਤਾ ਹੀ ਹੈ। ਅਤੇ ਇਹੀ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਉਹ ਕਿਸਾਨਾਂ ਦੀ ਸੁਣਵਾਈ ਨੂੰ ਪਹਿਲ ਦੇ ਆਧਾਰ ਤੇ ਸੁਣਨ ਅਤੇ ਮੰਗਾਂ ਨੂੰ ਪੂਰੀਆਂ ਕਰਨ। ਇਹਨਾਂ ਸਾਰੀਆਂ ਗੱਲਾਂ ਨੂੰ ਸਾਡੇ ਕੌਮੀ ਪ੍ਰਧਾਨ ਸਰਦਾਰ ਸੁਖਮੰਦਰ ਸਿੰਘ ਜੀ ਆਪਣੇ ਖੋਸਾ ਸਾਹਿਬ ਜੀ, ਉਹਨਾਂ ਦੇ ਨਾਲ ਮੇਰੀ ਮੀਟਿੰਗ ਹੋਈ ਹੈ ਅਤੇ ਖੋਸਾ ਸਾਹਿਬ ਨੇ ਪੂਰਾ ਵਿਸ਼ਵਾਸ ਦਿਵਾਇਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਕਿਸਾਨ ਮਜ਼ਦੂਰ ਦੇ ਨਾਲ ਸਾਡੀ ਯੂਨੀਅਨ ਖੋਸਾ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ ਤੇ ਮੰਗਾਂ ਨੂੰ ਪੂਰੇ ਤਰ੍ਹਾਂ ਤੇ ਪੂਰਾ ਕਰਵਾ ਕੇ ਖਰਾ ਉਤਰੇਗੀ ਜੀ। ਇੰਨੀਆਂ ਗੱਲਾਂ ਕਹਿੰਦੇ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜੋ ਅਸੀਂ ਸਰਦਾਰ ਸੁਖਮੰਦਰ ਸਿੰਘ ਜੀ ਉਗੋਕੇ ਸਾਹਿਬ ਨਾਲ ਅਤੇ ਸਾਡੇ ਕੌਮੀ ਪ੍ਰਧਾਨ ਨਾਲ ਸਾਡੀ ਇਹੀ ਮੀਟਿੰਗ ਜਾਰੀ ਰਹੀ ਹੈ ਕਿ ਜੋ ਆਪਣੇ ਕਿਸਾਨ ਜ਼ਿਲ੍ਹਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਹੜ੍ਹ ਪੀੜਤਾਂ ਦਾ ਜੋ ਵੱਡੇ ਤੌਰ ਤੇ ਕਹਿਰ ਹੋਇਆ ਹੈ, ਉਹਨਾਂ ਦੇ ਪ੍ਰਤੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ ਬਣਦੇ ਰੁਪਈਏ ਦੇਣੇ ਚਾਹੀਦੇ ਆ। ਪ੍ਰਤੀ ਏਕੜ ਦੇ ਹਿਸਾਬ ਨਾਲ 70,000 ਰੁਪਈਆ ਪ੍ਰਤੀ ਏਕੜ ਅਸੀਂ ਮੰਗ ਕੀਤੀ ਹੈ ਅਤੇ ਉਹ ਜਲਦੀ ਤੋਂ ਜਲਦੀ ਸਾਨੂੰ ਵਿਸ਼ਵਾਸ ਹੈ ਕਿ ਸਰਕਾਰ ਉਹ ਪੈਸੇ ਉਹਨਾਂ ਤੱਕ ਪਹੁੰਚਾਊਗੀ। ਜੋ ਕਿਸਾਨ ਘਰੋਂ ਬੇਘਰ ਹੋਏ ਨੇ, ਜਿਨ੍ਹਾਂ ਦੇ ਘਰ ਖਰਾਬ ਹੋ ਚੁੱਕੇ ਨੇ, ਡਿੱਗ ਚੁੱਕੇ ਨੇ, ਉਹਨਾਂ ਦੇ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਉਹਨਾਂ ਦਾ ਜਾ ਕੇ ਜਾਇਜ਼ਾ ਲਿਆ ਜਾਵੇ ਅਤੇ ਜੋ ਘਰੋਂ ਬੇਘਰ ਹੋਏ ਨੇ, ਉਹਨਾਂ ਨੂੰ ਦੁਬਾਰਾ ਫੇਰ ਵਸਾ ਕੇ ਉਸੇ ਤਰ੍ਹਾਂ ਪੰਜਾਬ ਦੇ ਪਿੰਡਾਂ ਨੂੰ ਹਰਿਆ ਭਰਿਆ ਕੀਤਾ ਜਾਵੇ ਜੀ।